ਜੀ।
ਹਾਂਜੀ, ਮੈਂ ਕਿਹਾ ਬਾਈ ਜੀ ਪਛਾਣਿਆ ਕੌਣ ਬੋਲਦਾ?
ਨਹੀਂ ਭਾਜੀ, ਧਿਆਨ 'ਚ ਨਹੀਂ ਆ ਰਿਹਾ ਜੀ, ਕੌਣ ਬੋਲਦਾ ਜੀ?
ਲਓ ਲਓ ਜੀ, ਕੀ ਗੱਲ ਆ, ਆਪਣੇ ਕਿੰਨੇ ਕੁ ਬਾਹਰ ਚਲੇ ਗਏ ਜਿਹੜੇ ਪਛਾਣ ਨਹੀਂ ਆ ਰਹੀ? ਪਛਾਣ ਲਓ ਕੌਣ ਬੋਲਦਾ, ਅੱਜ ਪਤਾ ਲੱਗ ਜਾਂਦਾ।
ਨਹੀਂ ਭਾਜੀ, ਹੁਣ ਆਪਣੇ ਬੰਦੇ ਬਾਹਰ ਹੈਗੇ, ਕਈ ਬੰਦੇ ਗਏ ਵੇ, ਹੁਣ ਧਿਆਨ 'ਚ ਨਹੀਂ ਹੈ ਜੀ ਕੌਣ ਬੋਲਦਾ ਜੀ।
ਚਲੋ ਜਿਹੜੇ ਆਪਣੇ ਹੁੰਦੇ ਆ ਤੇ ਵਾਸਤੇ ਪਛਾਣ ਲੈਂਦੇ, ਅੱਜ ਪਤਾ ਲੱਗ ਜਾਂਦਾ। ਅੱਜ ਪਛਾਣ ਲਓ ਰਿਸ਼ਤੇਦਾਰੀ ਚ ਕਿੰਨੇ ਕੁ ਬਾਹਰ ਚਲੇ ਗਏ ਆ।
ਜਸਕਰਨ ਭਾਈ ਤਾਂ ਨਹੀਂ ਬੋਲਦੇ ਜੀ?
ਹਾਂਜੀ ਹਾਂਜੀ, ਮੈਂ ਜਸਕਰਨ ਭਾਈ ਬੋਲਦਾ।
ਹਾਲੈਂਡ ਤੋਂ ਜੀ?
ਹਾਂਜੀ ਹਾਂਜੀ।
ਹਾਂਜੀ ਹਾਂਜੀ, ਹੋਰ ਭਾਜੀ ਕਿਆ ਹਾਲ ਚਾਲ ਹੈ ਜੀ?
ਬਸ ਵਧੀਆ ਵਧੀਆ, ਹੋਰ ਸੁਣਾਓ, ਸਿਹਤਾਂ ਸੁਤਾ, ਪਰਿਵਾਰ ਸਭ ਠੀਕ ਆ ਨਾ?
ਹਾਂਜੀ ਹਾਂਜੀ, ਠੀਕ ਹੈ ਭਾਜੀ, ਬੜੇ ਚਿਰ ਦਾ ਬਾਅਦ ਫੋਨ ਕਰਿਆ ਅੱਜ, ਤੁਹਾਨੂੰ ਕਿੱਦਾਂ ਯਾਦ ਆ ਗਈ ਮੇਰੀ ਅੱਜ?
ਵੈਸੇ ਤੁਹਾਨੂੰ ਤੁਸੀਂ ਤੇ ਯਾਦ ਨਹੀਂ ਕਰਨਾ, ਮੈਂ ਕਿਹਾ ਚਲੋ ਮੈਂ ਹੀ ਯਾਦ ਕਰ ਲੈਂਦਾ ਤੁਹਾਨੂੰ।
ਚਲੋ ਵਧੀਆ ਹੋ ਗਿਆ ਭਾਜੀ, ਹੋਰ ਨਾਲੇ ਗੱਲਬਾਤ ਹੁੰਦੀ ਰਹਿੰਦੀ, ਪਤਾ ਲੱਗ ਜਾਂਦਾ। ਮੈਂ ਤਾਂ ਨੰਬਰ ਤੁਹਾਡਾ ਮੈਂ ਦੇਖਦਾ ਰਿਹਾ, ਨੰਬਰ ਮੈਨੂੰ ਮਿਲਿਆ ਨਹੀਂ। ਮੈਂ ਘਰੇ ਘਰਦਿਆਂ ਕੋਲ ਵੀ ਗਿਆ ਤਾਂ ਮਾਤਾ ਜੀ ਕੋਲੋਂ ਕਹਿੰਦੇ ਵੀ ਤੁਹਾਨੂੰ ਮੈਂ ਨੰਬਰ ਮੈਂ ਦਿੰਦੀ ਆ, ਉਹ ਨੰਬਰ ਉੱਦਣ ਵੀ ਨਹੀਂ ਮਿਲਿਆ।
ਅੱਛਾ ਅੱਛਾ ਅੱਛਾ। ਇਹ ਨੰਬਰ ਮੇਰਾ ਹੀ ਹੈਗਾ, ਸੇਵ ਕਰ ਲਿਓ।
ਠੀਕ ਹੈ ਠੀਕ ਹੈ ਭਾਜੀ, ਹੋਰ ਸਭ ਠੀਕ ਠਾਕ ਘਰ ਪਰਿਵਾਰ ਜੀ?
ਬਸ ਵਧੀਆ ਵਧੀਆ, ਵਾਹਿਗੁਰੂ ਦੀ ਕਿਰਪਾ। ਬਸ ਤੁਸੀਂ ਸੁਣਾਓ, ਸਿਹਤਾਂ ਸੁੱਤਾ, ਪਰਿਵਾਰ ਸਭ ਠੀਕ ਆ ਨਾ ਆਪਣਾ?
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ, ਤੇ ਮੈਂ ਆ ਰਿਹਾ ਸੀ ਅਗਲੇ ਮਹੀਨੇ ਤੱਕ ਛੁੱਟੀ ਤੇ।
ਠੀਕ ਹੈ ਠੀਕ ਹੈ ਜੀ।
ਹਾਂ, ਤੇ ਮੈਂ ਸਿੱਧਾ ਤੁਹਾਡੇ ਕੋਲ ਹੀ ਆਣਾ ਵਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੋਸਟ welcome ਭਾਜੀ, ਜਦ ਮਰਜ਼ੀ ਆਓ, ਤੁਹਾਡਾ ਘਰ ਹੈ।
ਹਾਂ, ਨਹੀਂ ਨਹੀਂ, ਕੋਈ ਤੇ ਆਪਣਾ ਕੋਈ ਇੱਥੇ ਕੋਈ ਬੰਦਾ ਹੈ ਕੋਈ ਜਾਣਨ ਵਾਲਾ? ਮੈਂ ਗੱਡੀ ਇੱਥੇ ਆ ਕੇ ਨਵੀਂ ਲੈਣੀ ਆ।
ਬੰਦਾ, ਗੱਡੀ ਲੈਣੀ ਕਿਹੜੀ ਹੈ ਭਾਜੀ?
ਹੁਣ ਤੁਹਾਨੂੰ ਬਿਹਤਰ ਪਤਾ ਹੈਗਾ ਕਿਹੜੀ ਅੱਛੀ ਰਹੂਗੀ, ਮੈਂ ਤਾਂ ਤਾਂ ਹੀ ਤੁਹਾਨੂੰ ਪੁੱਛਿਆ ਨਾ, ਤੁਹਾਨੂੰ ਬਿਹਤਰ ਪਤਾ ਹੈਗਾ ਵਾ।
ਮਰੂਤੀ ਦੀ ਗੱਡੀ ਵਧੀਆ ਭਾਜੀ, ਮੈਂ ਮਰੂਤੀ ਓ ਰੱਖੀ ਵੀ ਆਪ ਵੀ।
ਤੇ ਕਿ- ਕਿੰਨੇ ਦੀ ਮਿਲ ਜੂਗੀ?
ਮਰੂਤੀ ਬਾਰਾਂ ਤੇਰਾਂ ਲੱਖ ਦੀ ਮਿਲ ਜਾਣੀ ਜੀ।
ਅੱਛਾ ਅੱਛਾ, ਬਾਰਾਂ ਤੇਰਾਂ ਲੱਖ ਰੁਪਏ ਦੀ। ਮੇਰਾ ਹੈਗਾ ਕੋਈ ਅੱਠ ਨੌ ਲੱਖ ਰੁਪਏ ਦੀ ਮੇਰੀ ਰੇਂਜ ਹੈਗੀ ਆ।
ਅੱਛਾ ਜੀ।
ਤੇ ਮੈਂ ਨਾ ਲੈ ਕੇ ਨਾ ਘਰੇ ਮੰਮੀ ਨੂੰ ਸਰਪ੍ਰਾਈਜ਼ ਦੇਣਾ, ਮੰਮੀ ਅੱਗੇ ਕੋਈ ਗੱਲ ਆ ਹਜੇ ਘਰੇ ਕੋਈ ਮੈਂ ਮੰਮੀ ਨਹੀਂ ਦੱਸਿਆ ਮੈਂ ਆ ਰਿਹਾ ਵਾ।
ਅੱਛਾ ਜੀ।
ਸਿੱਧਾ ਤੁਹਾਡੇ ਕੋਲ ਆਣਾ ਤੇ ਮੈਂ ਇੱਥੋਂ ਗੱਡੀ ਲੈ ਕੇ ਫਿਰ ਘਰੇ ਜਾਣਾ, ਫਿਰ ਸਰਪ੍ਰਾਈਜ਼ ਦੇਣਾ ਘਰੇ ਜਾ ਕੇ।
ਠੀਕ ਹੈ ਜੀ।
ਹਾਂ, ਤੇ ਮੈਂ ਕਿਹਾ ਚਲੋ ਮੈਂ ਤੁਹਾਡੇ ਨਾਲ ਗੱਲ ਸ਼ੇਅਰ ਕਰ ਲੈਂਦਾ, ਤੁਹਾਨੂੰ ਬਿਹਤਰ ਪਤਾ ਹੈਗਾ ਗੱਡੀ ਕਿੰਨੇ ਕੁ- ਕਿੰਨੇ ਕੁ ਰੇਂਜ 'ਚ ਲੱਭ ਜਾਣੀ ਆ।
ਹਾਂਜੀ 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 ਹਾਂਜੀ।
ਹਾਂ, ਤੇ ਮੈਨੂੰ ਦੱਸੋ ਫਿਰ, ਮੈਂ ਅਗਲੇ ਮਹੀਨੇ ਤੱਕ ਆ ਰਿਹਾ, ਸ਼ਰਮਾਣਾ ਨਹੀਂ ਹੈਗਾ, ਦੱਸੋ ਤੁਹਾਡੇ ਵਾਸਤੇ ਸਰਪ੍ਰਾਈਜ਼ ਕੀ ਲੈ ਕੇ ਆਵਾਂ?
ਭਾਜੀ ਮੈਨੂੰ ਨਾ ਇੱਕ ਉਹ ਚਾਹੀਦਾ ਕੈਮਰਾ, ਜਿੱਦਾਂ ਮਤਲਬ ਗੱਡੀ 'ਚ ਰਿਕਾਰਡ ਕਰਨ ਵਾਲਾ ਕੈਮਰਾ ਹੁੰਦਾ ਨਾ, ਕੋਈ ਅੱਗੇ ਨੂੰ ਵੀ ਰਿਕਾਰਡਿੰਗ ਕਰਦਾ ਹੁੰਦਾ, ਪਿੱਛੇ ਨੂੰ ਵੀ ਕਰਦਾ। ਅੱਜ ਕੱਲ੍ਹ ਇੱਕ ਨਵਾਂ ਸਰਕਾਰ ਨੇ ਕਾਨੂੰਨ ਲਿਆਂਦਾ ਨਾ, ਹਿੱਟ ਐਂਡ ਰਨ ਕਾਨੂੰਨ, ਵੀ ਕੋਈ ਡਰਾਈਵਰ ਐਕਸੀਡੈਂਟ ਕਰਕੇ ਭੱਜਦਾ ਹੈ ਵੀ ਉਹਨੂੰ ਦਸ ਲੱਖ ਰੁਪਈਆ, ਦਸ ਦਸ ਸਾਲ ਦੀ ਸਜ਼ਾ ਅਤੇ ਸੱਤ ਲੱਖ ਰੁਪਏ ਜੁਰਮਾਨਾ।
ਹਾਂਜੀ ਹਾਂਜੀ।
ਉਹ ਮੈਂ ਕੈਮਰਾ ਮੰਗਵਾਉਣਾ ਭਾਜੀ, ਜੇ ਉਹ ਲੈ ਆਉਂਗੇ ਤਾਂ ਵਧੀਆ।
ਅੱਛਾ ਅੱਛਾ ਅੱਛਾ।
ਮੈਂ ਤੁਹਾਨੂੰ ਉੱਦਣ ਵੀ ਮੈਸੇਜ ਵੀ ਲਾਉਣਾ ਸੀ।
ਹਾਂ।
ਜੇ ਉਹ ਲੈ ਆਉਂਗੇ ਤਾਂ ਵਧੀਆ ਜੀ।
ਨਹੀਂ ਨਹੀਂ, ਕੋਈ ਗੱਲ ਨਹੀਂ ਹੈਗੀ। ਮੈਂ ਨਾ ਮੈਂ ਥੋੜੀ ਦੇਰ ਤੱਕ ਜਾਣਾ ਸ਼ਾਪਿੰਗ ਹਾਲ ਦੇ ਵਿੱਚ, ਤੇ ਮੈਂ ਜਾ ਕੇ ਤੁਹਾਨੂੰ ਉੱਥੇ ਨਾ ਵੀਡੀਓ ਕਾਲ ਕਰੂੰਗਾ।
ਠੀਕ
ਤੇ ਮੈਨੂੰ ਫਿਰ ਦੱਸਿਓ, ਕੈਮਰਾ ਲੈ ਲੂੰਗਾ, ਕੋਈ ਗੱਲ ਨਹੀਂ ਹੈਗੀ ਆ।
ਠੀਕ ਹੈ ਜੀ। ਹਾਂਜੀ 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 ਭਾਜੀ।
ਹਾਂ, ਤੇ ਉਹ ਮੈਂ ਲੈ ਲੂੰਗਾ ਕੈਮਰਾ, ਕੋਈ ਗੱਲ ਨਹੀਂ ਹੈਗੀ। ਜਿਹੜੇ ਬ- ਬ- ਅੱਗੋਂ ਵੀ ਜਿਹੜੀ ਵੀਡੀਓ ਬਣਾਉਂਦਾ ਤੇ ਬੈਕ ਸਾਈਡ ਦੀ ਵੀਡੀਓ ਬਣਾਉਂਦਾ, ਉਹੀ ਕੈਮਰਾ ਕਹਿ ਰਹੇ ਹੋ ਨਾ ਤੁਸੀਂ?
ਹਾਂਜੀ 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 ਭਾਜੀ।
ਹਾਂ, ਤੇ ਅੱਛਾ, ਮੈਂ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕਰਨੀ ਆ। ਸਭ ਤੋਂ ਪਹਿਲੇ ਵਾਅਦਾ ਕਰੋ ਮੰਮੀ ਹੋਰਾਂ ਅੱਗੇ ਕਿਸੇ ਅੱਗੇ ਗੱਲ ਤੇ ਨਹੀਂ ਕਰੋਗੇ, ਕਿਉਂਕਿ ਮੈਨੂੰ ਤੁਹਾਡੇ ਤੇ ਬਹੁਤ ਵਿਸ਼ਵਾਸ ਆ, ਤੁਸੀਂ ਕਿਸੇ ਅੱਗੇ ਗੱਲ ਨਹੀਂ ਕਰੋਗੇ। ਮੈਂ ਤਾਂ ਤੁਹਾਡੇ ਅੱਗੇ ਗੱਲ ਸ਼ੇਅਰ ਕਰਨ ਲੱਗਾ।
ਨਾ ਨਾ ਭਾਜੀ, ਮੈਂ ਕਾਹਨੂੰ ਕਰਨੀ।
ਮੈਂ ਨਾ ਅਗਲੇ ਮਹੀਨੇ ਤੇ ਕਰਾ ਰਿਹਾ ਛੁੱਟੀ ਤੇ, ਤੇ ਮੈਂ ਇੱਥੇ ਆ ਕੇ ਲੈਣੀ ਆ ਗੱਡੀ, ਗੱਡੀ ਲੈ ਕੇ ਦੇਣਾ ਘਰੇ ਸਰਪ੍ਰਾਈਜ਼। ਤੇ ਮੈਂ ਨਾ ਥੋੜੀ ਜਿਹੀ ਨਾ ਪਾਕਟ ਮਨੀ ਜੋੜੀ ਆ, ਤੇ ਮੈਂ ਹੁਣ ਸੋਚਣ ਡਿਆ ਜੇ ਮੈਂ ਘਰੇ ਭੇਜਤੀ ਤੇ ਘਰਦਿਆਂ ਨੇ ਲਾ ਲਊ ਦੇਣੀ ਆ, ਤੇ ਫਿਰ ਗੱਡੀ ਨਹੀਂ ਲਈ ਜਾਣੀ ਆ।
ਠੀਕ ਹੈ।
ਤੇ ਮੈਂ ਕਹਿ ਰਿਹਾ ਚਲੋ ਮੈਂ ਤੁਹਾਡੇ ਅਕਾਊਂਟ 'ਚ ਪਾ ਦੇਣਾ, ਚਲੋ ਤੁਹਾਡੇ ਅਕਾਊਂਟ 'ਚ ਸੇਫ ਰਹਿਣਗੇ। ਜਦੋਂ ਫਿਰ ਮੈਂ ਆਉਂਗਾ ਨਾ ਤੇ ਫਿਰ ਮੈਂ ਆ ਕੇ ਲੈ ਲੂੰਗਾ, ਕੋਈ ਨਹੀਂ, ਘਰ ਦੀ ਗੱਲ ਹੈਗੀ ਆ।
ਹਾਂਜੀ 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 ਭਾਜੀ।
ਹਾਂ, ਤੇ ਮੈਂ ਤਾਂ ਤੁਹਾਨੂੰ ਕਹਿ ਰਿਹਾ ਮੈਂ ਤੁਹਾਡੇ ਅਕਾਊਂਟ 'ਚ ਭੇਜ ਦੇਣਾ, ਅਗਰ ਤੁਹਾਨੂੰ ਜ਼ਰੂਰਤ ਪੈ ਗਈ ਮੈਨੂੰ ਤੇ ਲਾ ਲਿਓ, ਕੋਈ ਨੀ, ਘਰ ਦੀ ਗੱਲ ਆ, ਘਾਟਾ ਵਾਧਾ ਕਰ ਲਵਾਂਗੇ, ਸ਼ਰਮਾਣਾ ਨਹੀਂ ਆ।
ਹਾਂ, ਨਾ ਨਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਭਾਜੀ।
ਤੇ ਆਪ ਆਪਣਾ ਕਿਹੜੇ ਬੈਂਕ 'ਚ ਅਕਾਊਂਟ ਹੈਗਾ ਵਾ?
ਮੇਰਾ ਭਾਜੀ ਚਾਰ ਬੈਂਕਾਂ 'ਚ, ਐਸ ਬੀ ਆਈ 'ਚ ਹੈ, ਦੇਨਾ ਬੈਂਕ 'ਚ ਹੈ, ਹੈਦਰਾਬਾਦ 'ਚ ਹੈ, ਕੋਟਕ ਮਹਿੰਦਰਾ 'ਚ ਹੈ ਜੀ।
ਤੇ ਜਿਹੜੇ ਜਿਹਦੇ ਤੁਹਾਨੂੰ ਅੱਛਾ ਲੱਗਦਾ ਨਾ, ਜਿਹੜਾ ਤੁਹਾਨੂੰ ਅੱਛਾ ਲੱਗਦਾ ਤੇ ਤੁਸੀਂ ਉਹ ਸੈਂਡ ਕਰ ਦਿਓ, ਤੇ ਚਲੋ ਮੈਂ ਪੈਸੇ ਲਵਾ ਕੇ ਫਿਰ ਤੁਹਾਨੂੰ ਫਿਰ ਬਾਅਦ 'ਚ ਗੱਲ ਕਰਾਂਗਾ। ਤੇ ਲੇਕਿਨ ਪਲੀਜ਼ ਕਿਸੇ ਅੱਗੇ ਗੱਲ ਨਾ ਕਰਿਓ, ਮੇਰਾ ਭਰੋਸਾ ਨਾ ਤੋੜ ਦਿਓ।
ਨਾ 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 ਨਾ, ਕੋਈ ਗੱਲ ਨਹੀਂ ਭਾਜੀ, ਤਾਂ ਕਿਆ ਹੋਇਆ।
ਹਾਂ, ਤੇ ਕਿਉਂਕਿ ਮੈਂ ਨਾ ਮੰਮੀ ਨੂੰ ਆ ਕੇ ਘਰੇ ਸਰਪ੍ਰਾਈਜ਼ ਦੇਣਾ, ਮੈਂ ਮੰਮੀ ਨੂੰ ਦੱਸਿਆ ਵੀ ਮੈਂ ਗੱਡੀ ਲੈਣੀ ਆ।
ਠੀਕ ਹੈ ਜੀ।
ਤੇ ਆਪਾਂ ਫਿਰ ਆਪਾਂ ਹੁਣ ਕਿਹੜੇ ਬੈਂਕ ਦਾ ਸੈਂਡ ਕਰੋਗੇ ਫਿਰ ਮੈਨੂੰ?
ਮੈਂ ਤੁਹਾਨੂੰ ਕੈਨਰਾ ਬੈਂਕ ਦਾ ਕਰ ਦਿੰਦਾ ਜੀ।
ਚਲੋ ਮੈਂ ਨਾ ਤੁਹਾਨੂੰ ਐਸੇ WhatsApp ਤੇ ਨਾ ਹੈਲੋ ਹਾਈ ਦਾ ਮੈਸੇਜ ਕਰਦਾ, ਮੈਂ ਹੁਣ ਬੈਂਕ ਦੀ ਤਰਫ ਜਾ ਰਿਹਾ, ਫਿਰ ਮੈਨੂੰ ਜਲਦੀ ਸੈਂਡ ਕਰਿਓ।
ਠੀਕ ਹੈ ਜੀ। ਠੀਕ ਠੀਕ ਹੈ ਜੀ।
ਤੇ ਮੈਂ ਤੁਹਾਨੂੰ ਫਿਰ ਮੈਸੇਜ ਕਰਨ ਲੱਗਾ, ਮੈਨੂੰ ਜਲਦੀ ਸੈਂਡ ਕਰਿਓ, ਮੈਂ ਬੈਂਕ ਦੇ ਸਾਹਮਣੇ ਪਹੁੰਚਣ ਵਾਲਾ ਹੈਗਾ ਵਾਂ।
ਅੱਛਾ ਜੀ।
ਹਾਂਜੀ, ਮੈਂ ਤੁਹਾਨੂੰ ਮੈਸੇਜ ਕਰ ਦੇਣਾ WhatsApp ਤੇ।
ਇਹ ਤੁਸੀਂ ਪੈਸੇ ਟ੍ਰਾਂਸਫਰ ਕਰਨੇ ਮੈਨੂੰ, ਕਿੱਦਾਂ ਕਰਨਾ ਜੀ?
ਮੈਂ ਨਾ ਇੱਥੇ ਮੇਰੇ ਫਰੈਂਡ ਦੇ ਅਕਾਊਂਟ 'ਚ ਪੈਸੇ ਪਏ ਆ, ਤੇ ਮੇਰਾ ਫਰੈਂਡ ਜਾ ਰਿਹਾ ਛੁੱਟੀ ਤੇ, ਕੱਲ ਇੰਡੀਆ ਚਲਾ ਜਾਊਗਾ ਛੁੱਟੀ ਤੇ।
ਅੱਛਾ ਜੀ।
ਤੇ ਮੇਰੇ ਕੋਲ ਮੈਨੂੰ ਕਹਿ ਰਿਹਾ ਆਪਣੇ ਪੈਸੇ ਲੈ ਲੈ, ਜੇ ਮੈਂ ਘਰੇ ਭੇਜ ਤੇ ਘਰਦਿਆਂ ਨੇ ਲਾ ਲੂ ਦੇਣੇ ਆ, ਤੇ ਫਿਰ ਗੱਡੀ ਨਹੀਂ ਲਈ ਜਾਣੀ ਆ। ਤੇ ਮੈਂ ਕਹਿ ਰਿਹਾ ਚਲੋ ਮੈਂ ਤੁਹਾਡੇ ਅਕਾਊਂਟ 'ਚ ਭੇਜ ਦੇਣਾ, ਚਲੋ ਤੁਹਾਡੇ ਤੁਹਾਡੇ ਕੋਲ ਸੇਫ ਰਹਿਣਗੇ, ਅਗਰ ਤੁਹਾਨੂੰ ਕੋਈ ਜ਼ਰੂਰਤ ਪੈ ਵੀ ਜਾਵੇ ਨਾ ਤੇ ਤੁਸੀਂ ਲਾ ਲਿਓ, ਘਰ ਦੀ ਗੱਲ ਆ, ਕੋਈ ਨੀ, ਘਾਟਾ ਵਾਧਾ ਕਰ ਲੂੰਗੇ ਬਾਅਦ 'ਚ।
ਜੀ। ਠੀਕ ਹੈ ਜੀ।
ਹਾਂਜੀ, ਤੇ ਮੈਂ ਤੁਹਾਡੇ ਅਕਾਊਂਟ 'ਚ ਚਲੋ ਸੇਫ ਰਹਿਣਗੇ, ਮੈਂ ਸਿੱਧਾ ਤੁਹਾਡੇ ਕੋਲ ਹੀ ਆਣਾ ਨਾ, ਕਿਉਂਕਿ ਗੱਡੀ ਤੁਸੀਂ ਲੈ ਕੇ ਦੇਣੀ ਆ ਮੈਨੂੰ ਫਿਰ।
ਠੀਕ ਹੈ ਭਾਜੀ, ਠੀਕ ਹੈ ਜੀ।
ਹਾਂ, ਤੇ ਮੈਂ ਤੁਹਾਨੂੰ ਮੈਸੇਜ ਕਰਨ ਲੱਗਾ, ਜਲਦੀ ਫਿਰ ਮੈਨੂੰ ਭੇਜਿਓ ਹੈ।
ਠੀਕ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ। ਹਾਂਜੀ ਭਾਜੀ।
ਹਾਂਜੀ, ਮੈਂ ਤੁਹਾਨੂੰ ਮੈਂ ਤੁਹਾਨੂੰ WhatsApp ਤੇ ਮੈਸੇਜ ਕਰਤਾ, ਜਰਾ ਭੇਜਿਓ ਕਾਪੀ ਬੈਂਕ ਦੀ।
ਬੈਂਕ ਵਾਲੀ ਕਾਪੀ ਭੇਜਣੀ ਜੀ? ਮੈਂ ਅਕਾਊਂਟ ਨੰਬਰ ਵੈਸੇ ਲਿਖ ਕੇ।
ਹਾਂਜੀ, ਮੈਂ ਚੈੱਕ ਨਹੀਂ ਨਹੀਂ, ਜਾਂ ਜਾਂ ਚੈੱਕ ਬੁੱਕ ਦੀ ਫੋਟੋ ਭੇਜ ਦਿਓ ਜਾਂ ਬੈਂਕ ਦੀ ਕਾਪੀ ਦੀ ਫੋਟੋ, ਕਿਉਂਕਿ ਮੈਂ ਜਾ ਕੇ ਇਹਦੀ ਬੈਂਕ ਦੇ ਵਿੱਚ ਦਿਖਾ ਦੇਣੀ ਨਾ, ਤਾਂ ਉਹਨਾਂ ਨੇ ਉਸੇ ਟਾਈਮ ਟ੍ਰਾਂਸਫਰ ਕਰ ਦੇਣੇ ਆ।
ਮੈਂ ਤੁਹਾਨੂੰ ਆਪਣਾ ਬੈਂਕ ਅਕਾਊਂਟ ਨੰਬਰ ਭੇਜਦਾ, ਐਨ ਐਫ ਟੀ ਕਰਾ ਦਿਓ ਨਾ ਤੁਸੀਂ।
ਚਲੋ ਬੈਂਕ ਦਾ ਅਕਾਊਂਟ ਨੰਬਰ, ਨਾਮ, I F C code, ਤੁਸੀਂ ਸਾਰਾ ਕੁਝ ਮੈਨੂੰ ਫਿਰ ਭੇਜ ਦਿਓ ਹੈਂ।
ਠੀਕ ਹੈ ਜੀ। ਕਰਨਾ ਕਿੰਨਾ ਜੀ ਭਲਾ ਤੁਸੀਂ?
ਹੈਗਾ ਤਕਰੀਬਨ ਸੱਤ ਅੱਠ ਲੱਖ ਰੁਪਇਆ ਹੈਗਾ ਵਾ। ਮੈਂ ਟੈਕਸ ਵਗੈਰਾ ਹਰ ਚੀਜ਼ ਇੱਥੋਂ ਕਲੀਅਰ ਕਰਕੇ ਭੇਜੂੰਗਾ ਕਿ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਬਣੂਗੀ। ਮੈਂ ਤੇ ਟੈਕਸ ਵਗੈਰਾ ਹਰ ਚੀਜ਼ ਕਲੀਅਰ ਕਰਕੇ ਭੇਜੂੰਗਾ।
ਮੈਂ ਉਹਦੀ ਇਨਕਮ ਟੈਕਸ ਨਹੀਂ ਨਾ ਭਰਦਾ, ਕਿਤੇ ਮੇਰਾ ਨਾ ਨਾ ਪਲੰਦਾ ਕਸਾ ਦਿਓ ਤੁਸੀਂ।
ਨਹੀਂ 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 ਨਹੀਂ, ਮੈਂ ਉਹ ਮੈਂ ਸਮਝਦਾ, ਕਿਉਂਕਿ ਮੈਂ ਜਦੋਂ ਘਰੇ ਵੀ ਭੇਜਦਾ ਨਾ ਪੈਸੇ, ਮੈਂ ਇੱਥੇ ਟੈਕਸ ਵਗੈਰਾ ਹਰ ਚੀਜ਼ ਕਲੀਅਰ ਕਰਕੇ ਭੇਜਦਾ ਕੋਈ ਅੱਗੇ ਕੋਈ ਪ੍ਰੋਬਲਮ ਨਾ ਬਣੇ।
ਕਿਤੇ ਭਲਾ ਕਰ। ਅੱਛਾ ਜੀ।
ਹਾਂਜੀ, ਕੋਈ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ, ਮੈਂ ਤੁਹਾਡਾ ਸਾਰਾ ਕਲੀਅਰ ਕਰਕੇ ਭੇਜੂੰਗਾ, ਮੈਨੂੰ ਪਤਾ ਵਾ।
ਆਹੋ, ਇੱਥੇ ਫਿਰ ਤੁਹਾਨੂੰ ਪਤਾ ਟੈਕਸ ਟੂਕਸ ਵਾਲਾ ਚੱਕਰ ਪੈਂਦਾ ਨਾ ਜੀ।
ਹਾਂ, ਨਹੀਂ, ਮੈਨੂੰ ਪਤਾ ਹੈਗਾ, ਮੈਨੂੰ ਪਤਾ। ਜੇ ਅਗਰ ਕੋਈ ਚੈੱਕ ਬੁੱਕ ਦੀ ਫੋਟੋ ਤੇ ਉਹਦੀ ਫੋਟੋ ਲਾ ਕੇ ਭੇਜ ਦਿਓ, ਅਗਰ ਬੈਂਕ ਦੀ ਕਾਪੀ ਹੈ ਤਾਂ ਉਹਦੀ ਭੇਜ ਦਿਓ, ਕਿਉਂਕਿ ਈਜ਼ੀ ਰਹੂੰਗਾ ਫਿਰ ਏਦਾਂ ਮੈਂ।
ਅੱਛਾ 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 ਜੀ।
ਹਾਂਜੀ।
ਜੇ ਮੈਂ ਤੁਹਾਨੂੰ ਵੈਸੇ ਲਿਖਾ ਦਾਂ, ਮੈਂ ਇੱਕ ਇੱਦਾਂ ਲਿਖ ਲਓ ਮੈਂ ਕਹਿੰਦਾ ਜੀ।
ਨਹੀਂ, ਉਹ ਮੈਂ ਨਾ ਏਦਾਂ ਨਾ, ਕਿਉਂਕਿ ਤੁਹਾਨੂੰ ਪਤਾ ਬਾਹਰਲੀ ਕੰਟਰੀ ਹੈਗੀ, ਮੈਂ ਜਾ ਕੇ ਬੈਂਕ ਵਾਲਾ ਜਾ ਕੇ ਏਦਾਂ ਹੀ ਕਾਪੀ ਦੇ ਦੂੰਗਾ ਨਾ, ਬੈਂਕ ਉਹਨਾਂ ਨੂੰ ਫੜਾ ਦੂੰਗਾ ਤਾਂ ਉਸੇ ਟਾਈਮ ਟ੍ਰਾਂਸਫਰ ਕਰ ਦੂੰਗਾ, ਕਿਉਂਕਿ ਪੂਰੀ ਡਿਟੇਲ ਲਿਖੀ ਹੋਣੀ ਆ ਉਹਦੇ ਉੱਤੇ। ਤੇ ਮੈਂ ਤਾਂ ਕਹਿ ਰਿਹਾ ਚਲੋ ਤੁਸੀਂ ਭੇਜ ਦਿੰਦੇ ਤੇ ਚਲੋ ਤੁਹਾਡੀ ਮਿਹਰਬਾਨੀ ਹੈਗੀ ਹੈ, ਚਲੋ ਮੈਂ ਲਗਾ ਦਿੰਦਾ ਪੈਸੇ।
ਹਾਂਜੀ ਹਾਂਜੀ। ਅੱਛਾ ਜੀ।
ਹਾਂਜੀ।
ਮੈਂ ਕਹਿੰਦਾ ਜੀ ਇੱਕ ਇੱਕ ਅੱਧਾ ਦਿਨ ਰੁਕ ਜਾਓ ਫਿਰ, ਨਹੀਂ ਤਾਂ ਤਾਂ
ਜੇ ਕੋਈ ਪ੍ਰੋਬਲਮ ਜੇ ਕੋਈ ਪ੍ਰੋਬਲਮ ਹੈਗੀ ਤਾਂ ਖੁੱਲ ਕੇ ਸ਼ੇਅਰ ਕਰੋ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ ਆ।
ਨਹੀਂ ਭਾਜੀ, ਇੱਦਾਂ ਦੀ ਤਾਂ ਗੱਲ ਕੋਈ ਨਹੀਂ ਹੈ। ਤੁਹਾਨੂੰ ਪਤਾ ਹੀ ਹੈ ਅੱਜ ਕੱਲ੍ਹ ਜਿਹੜਾ ਹੈ ਡਿਜੀਟਲ ਇੰਡੀਆ ਹੈ, ਹਰੇਕ ਬੰਦਾ ਪੜ੍ਹਿਆ ਲਿਖਿਆ, ਤੁਸੀਂ ਆਪ ਸਮਝਦਾਰ ਹੈ।
ਨਹੀਂ ਨਹੀਂ, ਮੈਂ ਗੱਲ ਸਮਝਦਾ, ਮੈਂ ਹਰ ਸਾਰੀ ਦੀ ਗੱਲ ਸਮਝਦਾ, ਲੇਕਿਨ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈ, ਮੈਂ ਕਲੀਅਰ ਕਰਕੇ ਭੇਜੂੰਗਾ, ਕੋਈ ਪ੍ਰੋਬਲਮ ਵਾਲੀ ਗੱਲ ਨਹੀਂ ਬਣਨੀ ਆ, ਕਿਉਂਕਿ ਮੈਂ ਜਦੋਂ ਘਰੇ ਵੀ ਭੇਜਦਾ ਨਾ, ਮੈਂ ਤੇ ਟੈਕਸ ਵਗੈਰਾ ਹਰ ਚੀਜ਼ ਕਲੀਅਰ ਕਰਕੇ ਭੇਜਦਾ।
ਦੇਖੋ, ਚੱਕਰ ਪਤਾ ਕਿਆ ਹੈ ਭਾਜੀ,
ਹਾਂਜੀ।
ਫਿਰ ਤੁਸੀਂ ਗਲਤ ਬੰਦੇ ਨੂੰ ਫੋਨ ਲਾ ਲਿਆ, ਤੁਹਾਡੀ ਇੱਥੇ ਗੱਲ ਬਣਨੀ ਨਹੀਂ ਹੈਗੀ। ਮੈਂ ਇਹੀ ਕੰਮ ਕਰਦਾ, ਮੈਂ ਦੁਨੀਆ ਚਾਰਦਾ, ਸਾਰਾ ਦੁਨੀਆ ਦਿੱਲੀ ਦੱਖਣ ਘੁੰਮਦਾ। ਵੀ ਜਿਹੜਾ ਤੁਸੀਂ ਕੰਮ ਫੜਿਆ ਭਾਈ, ਕੰਮ ਠੀਕ ਨਹੀਂ ਹੈਗਾ। ਇੱਦਾਂ ਦੇਖੋ ਕਿੰਨੇ ਕੁ ਲੋਕਾਂ ਨਾਲ ਤੁਸੀਂ ਠੱਗੀ ਮਾਰੀ ਹੋਣੀ। ਕਿਆ ਕਹਿੰਦੇ, ਇਹ ਜਿਹੜਾ ਕੰਮ ਤੁਸੀਂ ਫੜਿਆ, ਮੈਂ ਵੀ ਇਹੀ ਕੰਮ ਹੈ, ਨਿੱਤ ਅਖਬਾਰਾਂ 'ਚ ਫੋਟੋਆਂ ਲੱਗਦੀਆਂ ਮੇਰੀਆਂ ਵੀ। ਕਿਆ ਕਹਿੰਦੇ।